ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਹਾਜ਼ਰ ਹਾਂ ਜੀ ਬਹੁਤ ਹੀ ਸੋਹਣੀ ਜੀ ਤੇ ਪਿਆਰੀ ਜੀ ਕਲੈਕਸ਼ਨ ਦੇ ਨਾਲ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ, ਆਰੀ ਜਾਰਜੱਟ ਦੇ ਸੂਟ ਹੈ ਜੀ। ਆਲ ਓਵਰ ਸੂਟ ਆਊਗਾ, ਨਾਲ ਬਹੁਤ ਸੋਹਣਾ ਜਾਰਜੱਟ ਦਾ ਦੁਪੱਟਾ ਆਊਗਾ। ਬਹੁਤ ਹੀ ਘੱਟ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਜ਼ ਦੇ ਇਹ ਸੂਟ ਹੈ। ਤੇ ਜਿਹੜੇ ਇਹ ਵਾਲੇ ਸੂਟ ਆਉਣਗੇ ਜੀ, ਸਾਰੇ ਹੀ ਸੂਟ ਕਾਟਨ ਦੇ ਆਉਣਗੇ। ਕਾਟਨ ਦੀਆਂ ਬਾਟਮ ਆਉਣਗੀਆਂ, ਕਾਟਨ ਦੀ ਸ਼ਰਟ ਆਊਗੀ। ਓਨਲੀ 450 ਰੁਪਏ ਦਾ ਪ੍ਰਾਈਜ਼ ਹੈ ਜੀ। 50 ਰੁਪਏ ਸ਼ਿਪਿੰਗ ਹੈ ਜੀ। ਦੋ ਸੂਟ ਲਓਗੇ, 950 ਚ ਮਿਲ ਜਾਣਗੇ ਜੀ। ਫਟਾਫਟ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਵੀ ਭੈਣਾਂ ਨੇ ਆਪਣੇ ਤੋਂ ਇਹ ਸੂਟ ਲੈਣੇ ਆ ਜੀ, ਆਪਦੇ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਮੈਸੇਜ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਭੇਜਣਾ ਹੈ ਜੀ ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਸਵਾਲ ਪੁੱਛਣਾ ਜੀ ਸਾਡੇ ਤੋਂ, ਤਾਂ ਸਾਡੇ WhatsApp number ਤੇ ਤੁਸੀਂ ਪੁੱਛ ਸਕਦੇ ਹੋ। ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੀ ਕਾਟਨ ਹੈ ਜੀ ਇਹਨਾਂ ਦੀ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਸੂਟ ਇਹ ਮੈਚਿੰਗ ਹੈ ਜੀ। ਜੇ ਤੁਸੀਂ ਇਹ ਆਲ ਓਵਰ ਲੈਣੇ ਆ ਤਾਂ ਆਲ ਓਵਰ ਵੀ ਮਿਲ ਜਾਣਗੇ, ਮੈਚਿੰਗ ਲੈਣੇ ਆ ਮੈਚਿੰਗ ਵੀ ਮਿਲ ਜਾਣਗੇ। ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਤੇ ਜੇ ਕਿਸੇ ਵੀ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਇਹਨਾਂ ਵਿੱਚੋਂ ਸੂਟਾਂ ਤੇ, ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ, ਪੇਂਟ ਵੀ ਕਰਵਾ ਸਕਦੇ ਹੋ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੁੰਦਾ ਜੀ, ਪੇਂਟ ਨਾਲ ਵੀ ਤੇ ਵਰਕ ਨਾਲ ਵੀ ਬਹੁਤ ਸੋਹਣਾ ਸੂਟ ਰੈਡੀ ਹੋ ਜਾਊਗਾ ਜੀ। ਤੇ ਬਹੁਤ ਹੀ ਜੇ ਤੁਸੀਂ ਐਵੇਂ ਪਲੇਨ ਲੈਣੇ ਆ ਤਾਂ ਪਲੇਨ ਵੀ ਮਿਲ ਜਾਣਗੇ, ਵੀ ਬਿਨਾਂ ਵਰਕ ਤੋਂ ਵੀ ਲੈਣੇ ਆ ਤਾਂ ਬਿਨਾਂ ਵਰਕ ਤੋਂ ਵੀ ਮਿਲ ਜਾਣਗੇ। ਸਟੱਫ ਇਹਨਾਂ ਦਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਸਾਰੇ ਡਿਸਕਾਊਂਟਡ ਪ੍ਰਾਈਸ ਤੇ ਹੈ ਜੀ। ਓਨਲੀ 450 ਦਾ ਸੂਟ ਹੈ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਫਟਾਫਟ ਆਪਦੇ ਆਰਡਰ ਬੁੱਕ ਕਰਵਾਓ ਜੀ ਤੇ ਜਲਦੀ ਜਲਦੀ ਆਪਦੀ ਬੁਕਿੰਗ ਕਰਵਾਓ ਤੁਸੀਂ ਇਹਨਾਂ ਸੂਟਾਂ ਦੀ। ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਹੈ। ਹਾਂ, ਸੇਲ ਰੇਟ ਤੇ ਤੁਹਾਨੂੰ ਇਹ ਸੂਟ ਮਿਲ ਰਹੇ ਹੈ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ। ਇਸ ਤਰ੍ਹਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਵੀਡੀਓ ਦੇਖਦੇ ਦੇਖਦੇ ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਉਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਜੀ। ਸਾਨੂੰ ਬਹੁਤ ਚੰਗਾ ਲੱਗਦਾ ਵੀ ਜਦੋਂ ਤੁਸੀਂ ਸਾਡੀ ਵੀਡੀਓ ਤੇ ਕਮੈਂਟ ਕਰਦੇ ਹੋ ਤੇ ਸਾਨੂੰ ਬਹੁਤ ਹੌਸਲਾ ਮਿਲਦਾ ਵੀ ਸਾਡੀ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ, ਤੁਹਾਨੂੰ ਪਸੰਦ ਆ ਰਹੀ ਹੈ ਸਾਡੀ ਵੀਡੀਓ। ਤਾਂ ਪਲੀਜ਼ ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਰੀਆਂ ਭੈਣਾਂ ਇਸ ਸੇਲ ਦਾ ਫਾਇਦਾ ਲੈ ਸਕਣ ਜੀ।
ਸੂਟ ਸਾਰੇ ਹੀ ਬਹੁਤ ਸੋਹਣੇ ਆ ਜੀ। ਤੇ ਇੱਕ ਹੋਰ ਬੇਨਤੀ ਹੈ ਜੀ ਸਾਰੀਆਂ ਭੈਣਾਂ ਨੂੰ, ਜੇ ਕਿਸੇ ਵੀ ਭੈਣ ਨੇ ਆਪਣੇ ਤੋਂ ਵਰਕ ਕਰਵਾਉਣਾ, ਕੋਈ ਵੀ ਸੂਟ ਆਪਣੇ ਤੋਂ ਪਲੇਨ ਤੁਸੀਂ ਰੈਡੀ ਕਰਵਾਉਣਾ, ਕਿਸੇ ਵੀ ਸਟੱਫ ਤੇ ਕੋਈ ਵੀ ਵਰਕ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ। ਜਿਵੇਂ ਦਾ ਸਟੱਫ ਤੁਹਾਨੂੰ ਪਸੰਦ ਹੈ, ਤੁਸੀਂ ਉਸ ਤਰ੍ਹਾਂ ਦਾ ਸਟੱਫ ਸਾਨੂੰ ਦੱਸ ਕੇ ਆਪਦੀ ਮਨਪਸੰਦ ਦਾ ਉਹਦੇ ਤੇ ਵਰਕ ਕਰਵਾ ਸਕਦੇ ਹੋ, ਆਪਣੀ ਮਨਪਸੰਦ ਦਾ ਉਹਦੇ ਨਾਲ ਦੁਪੱਟਾ ਰੈਡੀ ਕਰਵਾ ਸਕਦੇ ਹੋ, ਆਪਣੀ ਮਨਪਸੰਦ ਦਾ ਉਹਦੇ ਤੇ ਤੁਸੀਂ ਕੱਪੜਾ ਲਵਾ ਸਕਦੇ ਹੋ ਜੀ। ਤੇ ਜਿਵੇਂ ਦਾ ਵੀ ਤੁਸੀਂ ਵਰਕ ਕਹੋਗੇ, ਜਿਵੇਂ ਦਾ ਤੁਸੀਂ ਸਟੱਫ ਕਹੋਗੇ, ਆਪਾਂ ਉਸ ਤਰ੍ਹਾਂ ਦਾ ਹੀ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ ਜੀ। Hand work, machine work, paint work, block painting, all type ਦੀ ਪੇਂਟਿੰਗ, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.